ਲੋਕਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਸ਼ੰਕਾ ਵੀ ਜੰਗ ਲੱਗੀ ਵੀ ਆ ਜਾਂ ਨਹੀਂ ਲੱਗੀ। ਬਾਰਡਰਾਂ ਤੇ ਕੋਈ ਗੋਲੀਬਾਰੀ ਨਹੀਂ ਹੋਈ। ਭਾਜਪਾ ਸਰਕਾਰ ਦੇ ਮੈਂ ਸਮਝਦਾ ਹਾਂ ਵੀ ਉਹ ਕੀ ਚਾਹੁੰਦੇ ਕੀ ਆ ਕਰਨਾ ਪੰਜਾਬ ਦੇ ਅੰਦਰ ਆਪਣੇ ਆਪ ਨੂੰ ਜਾਂ ਹਿੰਦੁਸਤਾਨ ਦੇ ਵਿੱਚ ਕਿਸ ਤਰ੍ਹਾਂ ਆਪਣੇ ਆਪ ਨੂੰ ਪੇਸ਼ ਕਰ ਰਹੇ ਆ। ਜੋ ਵੀ ਚਾਹੁੰਦਾ ਕਿ ਅਲਫਾਜ਼ ਔਰ ਜੁਮਲੇ ਹੀ ਨਹੀਂ ਕਾਫੀ, ਰੂਹਦਾਰੀ ਨਾ ਹੋ ਤੋ ਇਬਾਦਤ ਹੀ ਲਵਾਰਸ ਹੈ, ਇਬਾਦਤ ਹੀ ਲਵਾਰਸ ਹੈ। ਇਹ ਸਰਕਾਰ ਆਈ ਆ, ਉੜੀ ਹਮਲਾ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਗਿਆ, ਪੁਲਵਾਮਾ ਹਮਲਾ ਇਹਨਾਂ ਦੀ ਸਰਕਾਰ 'ਚ ਹੋਇਆ, ਕਾਰਗਲ ਦਾ ਹਮਲਾ ਇਹਨਾਂ ਦੀ ਸਰਕਾਰ 'ਚ ਹੋਇਆ, ਸੰਸਦ ਤੇ ਹਮਲਾ ਇਹਨਾਂ ਦੀ ਸਰਕਾਰ 'ਚ ਹੋਇਆ, ਆਕਰਸ਼ਣ ਧਾਮ ਦੇ ਵਿੱਚ ਹਮਲਾ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ, ਕੰਧਾਰ ਆਈਸੀ ਅੱਠ ਸੌ ਚੌਦਾਂ ਹਾਈਜੈਕ ਇਹਨਾਂ ਦੀ ਸਰਕਾਰ। ਐਮਐਲਏ ਨੂੰ ਇਹਨਾਂ ਨੇ ਮੰਗ ਪੱਤਰ ਦਿੱਤਾ ਕਿ ਪੰਜਾਬ ਨੂੰ ਪਾਣੀ ਦਿੱਤਾ ਜਾਵੇ। ਜੋ ਡੈਮ ਸੇਫਟੀ ਐਕਟ ਆ ਦੋ ਹਜ਼ਾਰ ਇੱਕੀ, ਨਾ ਤਾਂ ਇਹਨਾਂ ਨੇ ਉਹਨੂੰ ਕੁਝ ਸਮਝਿਆ, ਨਾ ਪੰਜਾਬ ਦੇ ਵਡੇਰੇ ਹਿੱਤਾਂ ਦੀ ਇਹਨਾਂ ਨੇ ਕੋਈ ਗੱਲ ਸਮਝੀ। ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਸੀਐਮ ਸਾਹਿਬ, ਮਾੜਾ ਮੋਟਾ ਆਪਣੀ ਮਰਿਆਦਾ 'ਚ ਰਹਿੰਦੇ ਹੋਏ ਤੁਸੀਂ ਮਾੜਾ ਜਿਹਾ ਲੋਕਾਂ ਤੇ ਕਿਸਾਨਾਂ ਤੇ ਟਿੱਪਣੀਆਂ ਕਰਿਆ ਕਰੋ। ਹੁਣ ਵੀ ਮੈਂ ਇਹ ਗੱਲ ਕਹਿਣਾ, ਜਿਸ ਤਰ੍ਹਾਂ ਸੈਂਟਰ ਸਰਕਾਰ ਚੱਲਦੀ ਆ, ਆਪਦਾ ਗੋਦੀ ਮੀਡੀਆ ਬਣਾ ਲਿਆ, ਉਸੇ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਇੱਕ ਮੀਡੀਆ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਈ ਚੈਨਲਾਂ ਨੂੰ ਇਹਨਾਂ ਨੇ ਆਪਦੇ ਤੇ ਕੈਪਚਰ ਕੀਤਾ ਹੋਇਆ। ਤਿਆਰ ਨਹੀਂ ਹੈ ਕਿਸਾਨਾਂ ਦੀ ਤਾਂ ਗੱਲ, ਜੋ ਕਿਸਾਨ ਬਿਆਨ ਦੇਣੇ ਚਾਹੁੰਦੇ ਆ ਉਹਦਾ ਚੈਨਲਾਂ ਤੇ ਚੱਲਦੀ ਨਹੀਂ, ਜੋ ਕਿਸਾਨ ਆਪਣੀਆਂ ਮੰਗਾਂ ਰੱਖਦੇ ਆ ਉਹਦਾ ਚੈਨਲਾਂ ਤੇ ਆਉਂਦੀਆਂ ਹੀ ਨਹੀਂ। ਬਸ ਪਾਣੀਆਂ ਦਾ ਰਾਖਾ ਭਗਵੰਤ ਮਾਨ, ਪਾਣੀਆਂ ਦਾ ਰਾਖਾ ਭਗਵੰਤ ਮਾਨ, ਉਹਦੇ ਪੋਸਟਰ ਵੱਡੇ ਵੱਡੇ ਅਖਬਾਰਾਂ ਤੇ ਲਾਤੇ, ਚੈਨਲਾਂ ਤੇ ਮਸ਼ਹੂਰੀਆਂ ਦੇਤੀਆਂ, ਪੰਜਾਬ ਦੇ ਲੋਕਾਂ ਦੇ ਟੈਕਸਾਂ ਦਾ ਪੈਸਾ ਐ ਬਰਬਾਦ ਕੀਤਾ, ਕੋਈ ਗੱਲ ਨਹੀਂ ਕੀਤੀ। ਤਿੰਨ ਸਾਲ ਤੋਂ ਬੀਬੀਐਮਬੀ ਦੇ ਵਿੱਚੋਂ ਸਾਡੇ ਪੰਜਾਬ ਦੀ ਨੁਮਾਇੰਦਗੀ ਖਤਮ ਹੋਈ। ਕੋਈ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਕੋਈ ਰਿਟ ਪਾਉਣ ਦੀ ਕੋਸ਼ਿਸ਼ ਨਹੀਂ।
ਅ, ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸੌਦਾ ਸਵਾਲ ਕਰਦਾ ਹੈ। ਅ, ਜਿਵੇਂ ਕਿ ਇਸ ਵਕਤ ਲਗਾਤਾਰ ਜਿੱਥੇ ਦੇਸ਼ ਦੇ ਵਿੱਚ ਜੰਗ ਦਾ ਮਾਹੌਲ ਸੀ, ਉਹ ਕਿਤੇ ਨਾ ਕਿਤੇ ਹੁਣ ਸ਼ਾਂਤ ਹੋਇਆ, ਤਾਂ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਪਾਣੀ ਦਾ ਮਸਲਾ ਸੀ, ਉਹ ਉਸੇ ਦਾ ਉਸੇ ਦੇ ਖੜਾ ਹੈ। ਪਿਛਲੇ ਦਿਨੀ ਇੱਕ ਸੀਐਮ ਮਾਨ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਵੱਲੋਂ ਕਿਸਾਨਾਂ ਨੂੰ ਵੀ ਕਿਹਾ ਗਿਆ ਸੀ, ਅੱਜ ਉਹ ਕਿੱਥੇ ਨੇ ਜੋ ਪਾਣੀ ਦੀਆਂ ਗੱਲਾਂ ਬਾਤਾਂ ਕਰਦੇ ਸੀ, ਜੋ ਮੁੱਦੇ ਚੁੱਕਦੇ ਜਾਂ ਧਰਨੇ ਲਾਉਂਦੇ ਸੀ ਜਾਂ ਰੋਡ ਰੋਕਦੇ ਸਨ। ਪਰ ਇਸ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਫਰੀਦਕੋਟ ਤੋਂ ਅ, ਦਵਲਜੀਤ ਧੋਂਸੀ ਸਪੋਕਸਪਰਸਨ ਨੇ ਅ, ਕਾਂਗਰਸ ਪਾਰਟੀ ਦੇ, ਗੱਲਬਾਤ ਕਰਾਂਗੇ। ਧੋਂਸੀ ਸਾਹਿਬ, ਅ, ਪਹਿਲਾਂ ਤਾਂ ਤੁਹਾਡਾ khabarnama ਦੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਜਗਤਾਰ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਾਇਆ, ਤੁਹਾਡੇ ਚੈਨਲ ਦੇ ਜ਼ਰੀਏ ਮੈਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਧੰਨਵਾਦ ਤੁਹਾਡਾ।
ਗੱਲ ਕਰੀਏ ਪਾਣੀਆਂ ਦੇ, ਲਗਾ ਇੱਕ ਪਾਸੇ ਹੁਣ ਜੰਗ ਦਾ ਮਾਹੌਲ ਜਿਹੜਾ ਕਿਤੇ ਸ਼ਾਂਤ ਹੋ ਗਿਆ, ਪਰ ਪਾਣੀ ਦਾ ਮਸਲਾ ਹੁਣ ਫੇਰ ਇੱਕ ਵਾਰ ਉੱਠ ਚੁੱਕਿਆ। ਜਿਹੜਾ ਕੱਲ ਦਾ ਬਿਆਨ ਚੱਲ ਰਿਹਾ ਹੈਗਾ ਸੀਐਮ ਮਾਨ ਦਾ, ਤੁਸੀਂ ਉਹ ਚ ਨੂੰ ਪਹਿਲਾਂ ਆਪਾਂ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ?
ਦੇਖੋ ਜਗਤਾਰ ਜੀ, ਪਹਿਲੀ ਤਾਂ ਗੱਲ ਇਹ ਆ, ਜੰਗ ਦਾ ਜੋ ਮਾਹੌਲ ਆ, ਲੋਕਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਸ਼ੰਕਾ ਵੀ ਜੰਗ ਲੱਗੀ ਵੀ ਆ ਜਾਂ ਨਹੀਂ ਲੱਗੀ।
ਬਾਰਡਰਾਂ ਤੇ ਕੋਈ ਗੋਲੀਬਾਰੀ ਨਹੀਂ ਹੋਈ। ਭਾਜਪਾ ਸਰਕਾਰ ਦੇ ਮੈਂ ਸਮਝਦਾ ਹਾਂ ਵੀ ਉਹ ਕੀ ਚਾਹੁੰਦੇ ਕੀ ਆ ਕਰਨਾ ਪੰਜਾਬ ਦੇ ਅੰਦਰ ਆਪਣੇ ਆਪ ਨੂੰ ਜਾਂ ਹਿੰਦੁਸਤਾਨ ਦੇ ਵਿੱਚ ਕਿਸ ਤਰ੍ਹਾਂ ਆਪਣੇ ਆਪ ਨੂੰ ਪੇਸ਼ ਕਰ ਰਹੇ ਆ। ਜੋ ਵੀ ਇਹਨਾਂ ਦੀ ਸਰਕਾਰ ਦੇ ਵਿੱਚ, ਜਦੋਂ ਤੋਂ ਇਹਨਾਂ ਦੀ ਸਰਕਾਰ ਆਈ ਆ, ਉੜੀ ਹਮਲਾ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਗਿਆ, ਪੁਲਵਾਮਾ ਹਮਲਾ ਇਹਨਾਂ ਦੀ ਸਰਕਾਰ 'ਚ ਹੋਇਆ, ਕਾਰਗਿਲ ਦਾ ਹਮਲਾ ਇਹਨਾਂ ਦੀ ਸਰਕਾਰ 'ਚ ਹੋਇਆ, ਸੰਸਦ ਤੇ ਹਮਲਾ ਇਹਨਾਂ ਦੀ ਸਰਕਾਰ 'ਚ ਹੋਇਆ, ਆਕਰਸ਼ਣ ਧਾਮ ਦੇ ਵਿੱਚ ਹਮਲਾ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ, ਕੰਧਾਰ ਆਈ ਸੀ ਅੱਠ ਸੌ ਚੌਦਾਂ ਹਾਈਜੈਕ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ, ਕਸ਼ਮੀਰੀ ਹਿੰਦੂਆਂ ਦਾ ਜੋ ਪ੍ਰਵਾਸ ਆ ਉਹ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ, ਪਹਿਲਗਾਮ ਹਮਲਾ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ। ਸੋ ਇਹ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ ਸ਼ੰਕਾ ਖੜੀ ਹੁੰਦੀ ਹੈ ਕਿ ਅਜੇ ਆਪਣੇ ਆਪ ਨੂੰ ਬੀਜੇਪੀ ਦਾ ਜੋ ਗੋਦੀ ਮੀਡੀਆ ਉਹ ਪੇਸ਼ ਕਰ ਰਿਹਾ ਕਿ ਦੇਸ਼ ਇੱਕ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਕਿ ਇਹ ਸੁਰੱਖਿਅਤ ਕਿਵੇਂ ਹੋ ਸਕਦੇ ਜਿੱਥੇ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਇੰਨੇ ਹਮਲੇ ਅੱਤਵਾਦੀ ਹੋ ਗਏ ਹੋਣ, ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਸੁੱਤੀਆਂ ਪਈਆਂ, ਦੇਸ਼ ਦੀਆਂ ਇੰਟੈਲੀਜੈਂਸੀਆਂ ਸੁੱਤੀਆਂ ਪਈਆਂ, ਲੋਕ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਸਮਝ ਸਕਦੇ ਆ? ਕੋਈ ਤਾਂ ਲੋਕਾਂ ਦੇ ਦਿਮਾਗ 'ਚ ਆ ਰਹੀ ਹੈ ਕਿ ਵੋਟਾਂ ਦੇ ਨੇੜੇ ਆ ਕੇ ਇਹ ਕੁਝ ਹੁੰਦਾ ਜਾਂ ਕੀ ਆ। ਇਹ ਲੋਕਾਂ ਦੇ ਅੰਦਰ ਕਈ ਤਰ੍ਹਾਂ ਦੇ ਸਵਾਲ ਆ। ਦੂਜੀ ਗੱਲ ਆ ਜਗਤਾਰ ਜੀ, ਜਿਹੜਾ ਤੁਸੀਂ ਸਵਾਲ ਕੀਤਾ ਪਾਣੀਆਂ ਦੇ ਮੁੱਦੇ ਤੇ, ਪਾਣੀਆਂ ਦੇ ਮੁੱਦੇ ਤੇ ਮੈਂ ਇਹ ਕਹਿਣਾ ਚਾਹਣਾ, ਭਗਵੰਤ ਮਾਨ ਦਾ ਕੋਈ ਸਟੈਂਡ ਨਹੀਂ ਹੈ। ਇਸ ਤੋਂ ਪਹਿਲਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਬੀਬੀਐਮਬੀ ਮੁੱਦੇ ਦੇ ਉੱਤੇ, ਜੋ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਅਪ੍ਰੈਲ ਤੋਂ ਚਾਰ ਹਜ਼ਾਰ ਕਿਊਸਕ ਪਾਣੀ ਪਹਿਲਾਂ ਹੀ ਹਰਿਆਣੇ ਨੂੰ ਦੇ ਰਹੀ ਹੈ ਔਰ ਦੂਜੇ ਜੰਗ ਦੇ ਨਾਂ ਤੇ ਹਰਿਆਣੇ ਸੌਰੀ ਰਾਜਸਥਾਨ ਨੂੰ ਪਾਣੀ ਦਿੱਤਾ ਜਾ ਰਿਹਾ। ਇਹ ਵੀ ਮੈਂ ਸਮਝਦਾ ਇੱਕ ਭਗਵੰਤ ਮਾਨ ਸੈਂਟਰ ਦਾ ਹੱਥ ਠੋਕਾ ਬਣ ਕੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਰ ਰਿਹਾ, ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਹੋ ਰਿਹਾ, ਪੰਜਾਬ ਤੇ ਪੰਜਾਬੀਅਤ ਦਾ, ਪੰਜਾਬ ਦੀ ਕਿਸਾਨੀ ਦਾ ਘਾਣ ਹੋ ਰਿਹਾ, ਜਿੱਥੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ ਕਿ ਇਹ ਕਿਸਾਨ ਹੁਣ ਕਿੱਥੇ ਆ, ਪਾਣੀਆਂ ਦੇ ਰਾਖੇ ਹੁਣ ਕਿੱਧਰ ਗਏ। ਮੈਂ ਦੇਖ ਰਿਹਾ ਸੀ, ਸੁਣਿਆ ਸੀ, ਸਾਰੇ ਲੋਕਾਂ ਨੇ ਸੁਣਿਆ ਚੈਨਲਾਂ ਦੇ ਉੱਤੇ, ਪਰ ਜੋ ਕਿਸਾਨਾਂ ਨੂੰ ਇਹ ਕਹਿ ਰਿਹਾ, ਪਰ ਕਿਸਾਨਾਂ ਨੇ ਤਾਂ ਇਹਨਾਂ ਦੇ ਕੱਲੇ ਕੱਲੇ ਐਮਐਲਏ ਨੂੰ ਪਿਛਲੇ ਸਾਲ ਕੱਲੇ ਕੱਲੇ ਐਮਐਲਏ ਨੂੰ ਇਹਨਾਂ ਨੇ ਮੰਗ ਪੱਤਰ ਦਿੱਤਾ ਕਿ ਪੰਜਾਬ ਨੂੰ ਪਾਣੀ ਦਿੱਤਾ ਜਾਵੇ। ਜੋ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ, ਨਾ ਤਾਂ ਇਹਨਾਂ ਨੇ ਉਹਨੂੰ ਕੁਝ ਸਮਝਿਆ, ਨਾ ਪੰਜਾਬ ਦੇ ਵਡੇਰੇ ਹਿੱਤਾਂ ਦੀ ਇਹਨਾਂ ਨੇ ਕੋਈ ਗੱਲ ਸਮਝੀ। ਜੋ ਸੈਂਟਰ ਵੱਲੋਂ ਕਾਨੂੰਨ ਬਣ ਕੇ ਆ ਰਹੇ ਆ ਉਹ ਪੰਜਾਬ ਦੇ ਉੱਤੇ ਥੋਪੇ ਜਾ ਰਹੇ ਆ, ਚਾਹੇ ਉਹ ਸਿੱਖਿਆ ਨੀਤੀ ਹੋਵੇ। ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦੇ ਤਹਿਤ ਪੰਜਾਬ ਦੇ ਵਿੱਚ ਦੋ ਮੁੱਖ ਮੰਤਰੀ ਬਦਲ ਕੇ ਕੈਪਟਨ ਅਮਰਿੰਦਰ ਸਿੰਘ ਵੀ ਆਏ, ਚਰਨਜੀਤ ਸਿੰਘ ਚੰਨੀ ਸਾਹਿਬ ਵੀ ਆਏ, ਔਰ ਉਹਨਾਂ ਨੇ ਲਾਗੂ ਨਹੀਂ ਕੀਤਾ। ਇਹਨੇ ਸਭ ਤੋਂ ਪਹਿਲਾਂ ਇਹਨੇ ਲਾਗੂ ਕੀਤਾ ਪੰਜਾਬ ਦੇ ਅੰਦਰ। ਸਾਰੀਆਂ ਸਾਊਥ ਦੀਆਂ ਸਟੇਟਾਂ, ਨਾਰਥ ਦੀਆਂ ਸਟੇਟਾਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ, ਪਰ ਇਹ ਜਨਾਬ ਸਭ ਤੋਂ ਪਹਿਲਾਂ। ਫਿਰ ਪੰਜਾਬ ਪੁਲਿਸ ਨੂੰ ਵਾਧੂ ਅਧਿਕਾਰ ਦਿੱਤੇ, ਸਬ ਇੰਸਪੈਕਟਰਾਂ ਨੂੰ ਵਾਧੂ ਅਧਿਕਾਰ ਦਿੱਤੇ, ਉਹ ਵੀ ਕਾਨੂੰਨ ਸਾਡੇ ਤੇ ਥੋਪਤਾ ਵੀ ਲੋਕਾਂ ਦੀ ਜਵਾਨਬੰਦੀ ਹੋ ਸਕੇ। ਸਾਡੇ ਅੱਜ ਨੌਜਵਾਨਾਂ ਦੇ ਮੁਕਾਬਲੇ ਬਣ ਰਹੇ ਆ, ਪੰਜਾਬ ਸਰਕਾਰ ਸੁੱਤੀ ਪਈ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ, ਜੋ ਕਿਸਾਨਾਂ ਦੇ ਉੱਤੇ ਏਡੀਆਂ ਭੱਦੀਆਂ ਟਿੱਪਣੀਆਂ ਕੀਤੀਆਂ ਕਿ ਇਹਨਾਂ ਨੂੰ ਤਾਂ ਏਸੀ ਟਰਾਲੀਆਂ ਚਾਹੀਦੀਆਂ, ਇਹਨਾਂ ਨੂੰ ਤਾਂ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਆ, ਇਹ ਏਸੀ ਟਰਾਲੀਆਂ 'ਚ ਬੈਠ ਕੇ ਧਰਨੇ ਲਾ ਸਕਦੇ ਆ। ਪਰ ਮੈਂ ਭਗਵੰਤ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਸੀਐਮ ਸਾਹਿਬ, ਮਾੜਾ ਮੋਟਾ ਆਪਣੀ ਮਰਿਆਦਾ 'ਚ ਰਹਿੰਦੇ ਹੋਏ ਤੁਸੀਂ ਮਾੜਾ ਜਿਹਾ ਲੋਕਾਂ ਤੇ, ਕਿਸਾਨਾਂ ਤੇ ਟਿੱਪਣੀਆਂ ਕਰਿਆ ਕਰੋ। ਪੰਜਾਬ ਇੱਕ ਕਿਸਾਨੀ ਦਾ ਸੂਬਾ, ਕਿਸਾਨੀ ਨੂੰ ਪ੍ਰਮੋਟ ਕਰੋ ਤੁਸੀਂ। ਸਗੋਂ ਕਿਸਾਨਾਂ ਦੇ ਉੱਤੇ ਤੁਸੀਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਹੋ ਜਿਵੇਂ ਉਹ ਕਿਸਾਨ ਸਾਡੇ ਪੰਜਾਬ ਦੇ ਬਾਸ਼ਿੰਦੇ ਹੀ ਨਹੀਂ। ਪੰਜਾਬ ਦੇ ਕਿਸਾਨਾਂ ਨੂੰ ਇਸ ਤਰ੍ਹਾਂ ਪੇਸ਼ ਕਰ ਰਹੇ ਆ ਜਿਵੇਂ ਉਹ ਧਰਨਿਆਂ 'ਚ ਹੀ ਰੋਟੀ ਖਾਂਦੇ ਹੋਣ। ਇਹਨਾਂ ਦੇ I T cell ਆ ਜੋ, ਉਹਦੇ ਵਿੱਚ ਇਹਨਾਂ ਦੀਆਂ ਵੀਡੀਓ ਪੈ ਜਾਂਦੀਆਂ, ਫਿਰ ਉਹਦੇ ਵੀਡੀਓ ਦੇ ਵਿੱਚ ਉਹਨਾਂ ਥੱਲੇ ਕਮੈਂਟ ਬਾਕਸਾਂ ਦੇ ਵਿੱਚ ਇਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੀ ਤੁਸੀਂ ਇੰਨੀ ਟਿੱਪਣੀ ਕਰਦੇ ਹੋ, ਤੁਸੀਂ ਖੁਦ ਵਿਧਾਨ ਸਭਾ ਨੂੰ ਆਪਣੀ ਨੂੰ, ਉੱਥੇ ਵੀ ਏਸੀ ਚੱਲਦਾ, ਤੁਸੀਂ ਆ ਜਾਓ ਖੇਤ ਦੇ ਵਿੱਚ। ਜੇ ਤੁਸੀਂ ਕਿਸਾਨਾਂ ਬਾਰੇ ਹੀ ਕਹਿਣੇ ਆ, ਤੂੰ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦੇ, ਲਾ ਲਓ ਵਿਧਾਨ ਸਭਾ ਨੂੰ ਤੁਸੀਂ ਖੇਤ ਦੇ ਵਿੱਚ ਲਾ ਲਓ। ਜੇ ਸਿਰ ਤੋਂ ਲੈ ਕੇ ਗਿੱਟਿਆਂ ਤੱਕ ਮੁੜਕਾ ਨਾ ਚਾਹੋਗੇ ਤਾਂ ਤੁਸੀਂ ਮੇਰਾ ਨਾਮ ਹਟਾ ਦਿਓ। ਸੋ ਫੌਜ ਨੂੰ ਪਾਣੀ ਦੇਣ ਦੇ ਨਾਂ ਤੇ ਜੋ ਇਹਨਾਂ ਨੇ ਕਿਹਾ ਕਿ ਫੌਜ ਨੂੰ ਪਾਣੀ ਦੇਣ ਲਈ ਪੰਜਾਬ ਸਰਕਾਰ ਤਿਆਰ ਆ, ਪਾਣੀ ਤਾਂ ਕੀ ਅਸੀਂ ਖੂਨ ਦੇਣ ਨੂੰ ਵੀ ਤਿਆਰ ਆ, ਐਡੇ ਐਡੇ ਵੱਡੇ ਦਾਅਵੇ ਕਰ ਦਿੰਦੇ ਆ, ਇਹ ਖੂਨ ਦਾ ਇੱਕ ਕਤਰਾ ਨਹੀਂ ਦੇ ਸਕਦੇ। ਖੂਨ ਦੇਣ ਦੀਆਂ ਗੱਲਾਂ ਕਰਦੇ ਆ, ਆਪਣੇ ਬਾਨਵੇਂ ਐਮਐਲਏ ਲੈ ਕੇ ਪਹੁੰਚ ਜੇ ਬਾਰਡਰ ਤੇ, ਕੌਣ ਰੋਕਦਾ ਇਹਨਾਂ ਨੂੰ? ਜਾਓ ਬਾਰਡਰ ਤੇ, ਆਪਦੇ ਧੀਆਂ ਪੁੱਤ ਲੈ ਕੇ ਜਾਓ ਜਿਹੜੇ ਵਿਦੇਸ਼ਾਂ 'ਚ ਸੈੱਟ ਕੀਤੇ ਇਹਨਾਂ ਦੇ ਐਮਐਲਏਆਂ ਦੇ, ਆਪਦੇ ਆਪਦੇ ਐਮਐਲਏ ਆਪਦੇ ਆਪਦੇ ਪਰਿਵਾਰ ਲੈ ਕੇ ਪਹੁੰਚ ਜਾਣ ਉੱਥੇ, ਕੋਈ ਨਹੀਂ ਰੋਕਣ ਵਾਲਾ ਇਹਨਾਂ ਨੂੰ। ਇਹ ਹਵਾ 'ਚ ਬਿਆਨ ਦੇਣ ਵਾਲੇ ਬੰਦੇ ਆ, ਲੋਕਾਂ ਨੂੰ ਹਥਿਆਉਣ ਵਾਸਤੇ ਕਿਤੋਂ ਨਾ ਕਿਤੋਂ ਜਿੱਥੋਂ ਇਹਨਾਂ ਨੂੰ ਮਿਲੇ ਵੀ ਵੋਟ, ਸਾਨੂੰ ਕਿਤੋਂ ਕੈਪਚਰ ਕਰਨ ਦਾ ਮੌਕਾ ਮਿਲੇ। ਤਾਂ ਲੁਧਿਆਣੇ ਦੇ ਵਿੱਚ ਵੀ ਆਪਾਂ ਦੇਖਿਆ ਕਿਵੇਂ ਸੰਘੂਰ ਜੋ ਹੈਗਾ, ਸੰਘੂਰ ਦਾ ਵਿਵਾਦ ਆ, ਉਹ ਉਹਦੇ ਤੇ ਵੀ ਇਹਨਾਂ ਨੇ ਫਲੈਕਸ ਲਾਤੇ, ਫਲੈਕਸ ਲਾ ਕੇ ਵੋਟਾਂ ਹਥਿਆਉਣ ਦੀ ਕੋਸ਼ਿਸ਼ ਕੀਤੀ।
ਸੰਧੂ ਦਾ ਜਿਹੜਾ
ਕਹਿਣ ਤੋਂ ਭਾਵ ਇਹ ਆ ਵੀ ਇਹ ਤਾਂ ਮੁਰਦਿਆਂ ਦੇ ਕੱਫਣ ਲਾਹੁਣ ਵਾਲੇ ਆ, ਮੁਰਦਿਆਂ ਦੇ ਉੱਤੇ, ਲਾਸ਼ਾਂ ਦੇ ਉੱਤੇ ਰਾਜਨੀਤੀ ਕਰਨ ਵਾਲੇ ਲੋਕ ਆ। ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਅਲਫਾਜ਼ ਔਰ ਜੁਮਲੇ ਹੀ ਨਹੀਂ ਕਾਫੀ, ਰੂਹਦਾਰੀ ਨਾ ਹੋ ਤੋ ਇਬਾਦਤ ਹੀ ਲਵਾਰਸ ਹੈ, ਇਬਾਦਤ ਹੀ ਲਵਾਰਸ ਹੈ। ਕਿਉਂਕਿ ਇਹਨਾਂ ਕੋਲ ਹਰ ਦਿਨ ਨਿੱਤ ਤੋਂ ਨਿੱਤ ਨਵੇਂ ਤੋਂ ਨਵੀਆਂ ਮਤਲਬ ਕਿ ਸਕ੍ਰਿਪਟ ਤਿਆਰ ਕਰਕੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ। ਪੰਜਾਬ ਦੇ ਲੋਕ ਇਸ ਗੱਲ ਨੂੰ ਹੁਣ ਸਮਝ ਚੁੱਕੇ ਆ। ਬਸ ਰਹਿ ਗਿਆ ਡੇਢ ਸਾਲ, ਲੋਕ ਵੀ ਥੁੱਕੀ ਬੈਠੇ ਆ, ਹੱਥਾਂ 'ਚ ਮੁੱਠੀਆਂ 'ਚ ਥੁੱਕੀ ਬੈਠੇ ਆ ਕਿ ਕੋਈ ਨਹੀਂ ਆਉਣ ਦੇ ਦਿੰਨੇ ਆ। ਇਹ ਕਿਸਾਨਾਂ ਨੂੰ ਕਹਿੰਦਾ ਕਿ ਕਿਸਾਨ ਆਉਣ, ਇਹਨਾਂ ਨੂੰ ਲੋਕ ਸਵਾਲ ਕਰਨਗੇ। ਲੋਕ ਤਾਂ ਸਵਾਲ ਇਹਨਾਂ ਨੂੰ ਕਰਦੇ ਆ, ਜਾ ਕੇ ਕਰਨ ਲੋਕਾਂ ਨਾਲ ਮੁਕਾਬਲਾ, ਲੋਕਾਂ ਦੀ ਗੱਲ ਦਾ ਜਵਾਬ ਦੇਣ। ਜੇ ਇੰਨੇ ਹਰਮਨ ਪਿਆਰੇ ਨੇਤਾ, ਇਹਨਾਂ ਨੇ ਤਾਂ ਜਿੱਥੇ ਕਿਤੇ ਜਾਣਾ ਹੋਵੇ, ਪਿੰਡ ਦੇ ਵਿੱਚ ਜਾਂ ਕਿਸੇ ਕਸਬੇ ਦੇ ਵਿੱਚ ਜਾਣਾ ਹੋਵੇ, ਨੇੜੇ ਤੇੜੇ ਦੇ ਦਸ ਪਿੰਡਾਂ ਦੇ ਹਥਿਆਰ ਜਮ੍ਹਾਂ ਕਰਾ ਦਿੰਦੇ ਆ, ਆਸੇ-ਪਾਸੇ ਦੇ ਇਲਾਕੇ ਨੂੰ ਪੁਲਿਸ ਦੀ ਛਾਉਣੀ ਦੇ ਵਿੱਚ ਤਬਦੀਲ ਕਰਕੇ ਫੇਰ ਉੱਥੇ ਜਾ ਕੇ ਇਹਨਾਂ ਦੇ ਹਰਮਨ ਪਿਆਰੇ ਨੇਤਾ ਲੋਕਾਂ ਨੂੰ ਸੰਬੋਧਨ ਕਰਦੇ ਆ। ਅਜੇ ਕਹਿੰਦੇ ਅਸੀਂ ਜੀ ਲੋਕਾਂ ਦੇ ਦਿਲਾਂ 'ਚ ਵਸਦੇ। ਜੇ ਇੰਨੇ ਹੀ ਦਿਲਾਂ 'ਚ ਵਸਦੇ, ਇਹਨਾਂ ਨੂੰ ਇੰਨੀ ਪੁਲਿਸ ਲਾ ਕੇ ਉੱਥੇ ਸਿਕਿਉਰਿਟੀ ਲਾਉਣ ਦੀ ਕੀ ਲੋੜ ਹੁੰਦੀ ਹੈ?
ਪਰ ਜੇ ਵੇਖਿਆ ਜਾਵੇ, ਪਿਛਲੇ ਸਮੇਂ ਦੇ ਵਿੱਚ ਇੱਕ ਸਾਂਝੀ ਮੀਟਿੰਗ ਰੱਖੀ ਗਈ ਸੀਗੀ, ਜਿਹਦੇ ਵਿੱਚ ਸਾਰੇ ਹੀ ਅ, ਪਾਰਟੀ ਬਾਰੇ ਉਹਨਾਂ ਨੇ ਵੀ ਇਹੀ ਚੀਜ਼ ਕਿਹਾ ਸੀ ਕਿ ਅ, ਅਸੀਂ ਪਾਣੀ ਦਾ ਇੱਕ ਬੂੰਦ ਵੀ ਨਹੀਂ ਦੇਵਾਂਗੇ। ਦੂਜੇ ਪਾਸੇ ਕਿਸਾਨ ਵੀ ਬਿਆਨ ਦੇ ਰਹੇ ਨੇ, ਸਾਹਮਣੇ ਆ ਰਹੇ ਨੇ, ਪਰ ਸੀਐਮ ਮਾਨ ਕਹਿ ਰਹੇ ਨੇ ਕਿ ਅ, ਕਿਸਾਨ ਚੁੱਪ ਨੇ। ਅ, ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਮੰਗ ਪੱਤਰ ਦਿੱਤੇ ਗਏ ਆ, ਉਹਨਾਂ ਨੇ ਮੁੱਦੇ ਰੱਖੇ ਗਏ ਕਿ ਇਹਨਾਂ ਮੁੱਦਿਆਂ ਦੇ ਉੱਪਰ ਸੈਸ਼ਨ ਦੇ ਵਿੱਚ ਗੱਲਬਾਤ ਕੀਤੀ ਜਾਵੇ, ਪਰ ਜਿਹੜਾ ਕਿਹਾ ਗਿਆ ਕਿ ਐਕਟ ਜਿਹੜਾ ਹੈਗਾ ਉਹ ਉਹ ਰੱਦ ਕਰ ਦਿੱਤਾ ਜਾਵੇਗਾ। ਪਰ ਅੱਜ ਲੱਗਦਾ ਕਿ ਇਹ ਚੀਜ਼ ਹੋਵੇਗੀ, ਪਾਣੀ ਦੇ ਜਿਹੜਾ ਹੱਲ ਆ ਲੋਕਾਂ ਨੂੰ, ਪੰਜਾਬ ਦਾ ਪਾਣੀਆਂ ਨੂੰ ਪਾਣੀ ਜਿਹੜਾ ਪੰਜਾਬ ਦੇ ਵਿੱਚ ਰਹੇਗਾ?
ਦੇਖੋ ਜਗਤਾਰ ਜੀ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਹੁਣ ਵੀ ਮੈਂ ਇਹ ਗੱਲ ਕਹਿਣਾ, ਜਿਸ ਤਰ੍ਹਾਂ ਸੈਂਟਰ ਸਰਕਾਰ ਚੱਲਦੀ ਆ, ਆਪਦਾ ਗੋਦੀ ਮੀਡੀਆ ਬਣਾ ਲਿਆ, ਉਸੇ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਇੱਕ ਮੀਡੀਆ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਈ ਚੈਨਲਾਂ ਨੂੰ ਇਹਨਾਂ ਨੇ ਆਪਦੇ ਤੇ ਕੈਪਚਰ ਕੀਤਾ ਹੋਇਆ, ਪਰ ਕਿਸੇ ਵੀ ਮੁੱਦੇ ਤੇ ਗੱਲਬਾਤ ਕਰਨ ਨੂੰ, ਖਰੀ ਉਤਰਨ ਨੂੰ ਪੰਜਾਬ ਸਰਕਾਰ ਤਿਆਰ ਨਹੀਂ ਹੈ। ਕਿਸਾਨਾਂ ਦੀ ਤਾਂ ਗੱਲ, ਜੋ ਕਿਸਾਨ ਬਿਆਨ ਦੇਣੇ ਚਾਹੁੰਦੇ ਆ, ਉਹਦਾ ਚੈਨਲਾਂ ਤੇ ਚੱਲਦੀ ਨਹੀਂ। ਜੋ ਕਿਸਾਨ ਆਪਣੀਆਂ ਮੰਗਾਂ ਰੱਖਦੇ ਆ, ਉਹਦਾ ਚੈਨਲਾਂ ਤੇ ਆਉਂਦੀਆਂ ਹੀ ਨਹੀਂ। ਬਸ ਪਾਣੀਆਂ ਦਾ ਰਾਖਾ ਭਗਵੰਤ ਮਾਨ, ਪਾਣੀਆਂ ਦਾ ਰਾਖਾ ਭਗਵੰਤ ਮਾਨ, ਉਹਦੇ ਪੋਸਟਰ ਵੱਡੇ ਵੱਡੇ ਅਖਬਾਰਾਂ ਤੇ ਲਾਤੇ, ਚੈਨਲਾਂ ਤੇ ਮਸ਼ਹੂਰੀਆਂ ਦੇਤੀਆਂ। ਪੰਜਾਬ ਦੇ ਲੋਕਾਂ ਦੇ ਟੈਕਸਾਂ ਦਾ ਪੈਸਾ ਐ ਬਰਬਾਦ ਕੀਤਾ ਜਾ ਰਿਹਾ, ਹੋਰ ਕੁਛ ਨਹੀਂ ਇਹਨਾਂ ਚੋਂ ਕੱਢਣ ਪਾਉਣ ਨੂੰ।
ਕੀ ਲੱਗਦਾ ਨਹੀਂ ਕਿ ਬਾਕੀ ਸਰਕਾਰ ਜਿਹੜਾ ਹੈਗਾ ਉਹੀ ਜਿਹੜੀ ਗੱਲ ਗੱਲ ਕਰਦੇ ਆ ਵੀ ਆਪਣੇ ਆਪ ਨੂੰ ਚਮਕਾ ਰਹੀ ਹੈ, ਬਾਕੀ ਜਿੰਨੇ ਵੀ ਵਿਰੋਧੀ ਨੇ ਉਹ ਸਾਰਿਆਂ ਦੀ ਆਵਾਜ਼ਾਂ ਦੱਬ ਦਿੰਦੇ ਨੇ, ਚਾਹੇ ਭਲਾ ਸੈਸ਼ਨ ਹੋਵੇ ਚਾਹੇ ਬਾਹਰ ਹੋਵੇ?
ਇਸ ਗੱਲ 'ਚ ਕੋਈ ਸ਼ੱਕ ਨਹੀਂ ਆ। ਪਿਛਲੇ ਮੈਂ ਦੇਖਦਾ ਕਰਜ਼ੇ ਦੀ ਪੰਡ ਜੋ ਚੜਾਈ ਗਈ ਹੈ, ਉਹ ਭਗਵੰਤ ਮਾਨ ਦੀ ਸਰਕਾਰ ਦੇ ਦਰਮਿਆਨ ਚੜੀ ਹੈ। ਕਰੋੜਾਂ ਅਰਬਾਂ ਰੁਪਇਆ ਪੰਜਾਬ ਦੇ ਸਿਰ ਤੇ ਚੜਾਤਾ ਸੈਂਟਰ ਸਰਕਾਰ, ਜੋ ਇਹਨਾਂ ਦੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੂੰ ਲਿਸ਼ਕਾਉਣ ਵਾਸਤੇ ਪੰਜਾਬ ਦੇ ਸਿਰ ਤੇ, ਪੰਜਾਬ ਦੇ ਲੋਕਾਂ ਦੇ ਉੱਤੇ ਐ ਕਰਜ਼ੇ ਦੀ ਪੰਡ ਚੜਾ ਕੇ ਰੱਖਤੀ। ਆਉਣ ਵਾਲੀਆਂ ਪੀੜ੍ਹੀਆਂ, ਮੈਂ ਸਮਝਦਾ ਤਿੰਨ ਚਾਰ ਸਰਕਾਰਾਂ ਵੀ ਬਦਲ ਜਾਣ, ਉਹਨਾਂ ਤੋਂ ਇਹ ਕਰਜ਼ਾ ਨਹੀਂ ਲਹਿਣਾ, ਜਿਸ ਹਿਸਾਬ ਦੇ ਨਾਲ ਪੰਜਾਬ ਨੂੰ ਕਰਜ਼ਾਈ ਕੀਤਾ ਜਾ ਰਿਹਾ। ਪੰਜਾਬ ਕਰਜ਼ੇ ਦੀ ਪੰਡ ਹੇਠ ਆ ਚੁੱਕਿਆ, ਪੰਜਾਬ ਬਰਬਾਦੀ ਦੇ ਰਾਹ ਤੇ ਜਾ ਚੁੱਕਿਆ। ਪੰਜਾਬ ਦਾ ਪਾਣੀ ਉਹ ਛਿਆਸੀ ਪਰਸੈਂਟ ਜ਼ਹਿਰੀਲਾ ਹੋ ਚੁੱਕਿਆ। ਪੰਜਾਬ ਇੱਕ ਜ਼ਹਿਰੀਲਾ ਰੇਗਿਸਤਾਨ ਬਣਦਾ ਜਾ ਰਿਹਾ, ਪਰ ਪੰਜਾਬ ਸਰਕਾਰ ਇਸ ਮੁੱਦੇ ਤੇ ਬਿਲਕੁਲ ਸੰਜੀਦਾ ਨਹੀਂ ਹੈ। ਇਹ ਤਾਂ ਸਿਰਫ ਵਿਰੋਧੀਆਂ ਨੂੰ ਗਾਲਾਂ ਕੱਢਣ ਵਾਸਤੇ, ਬਾਦਲ ਆਏ ਸੀ, ਕੈਪਟਨ ਆਏ ਸੀ, ਕਾਂਗਰਸੀ ਆਏ ਆ, ਅਕਾਲੀ ਜਿਉਂ ਆ, ਤਿੰਨ ਸਾਲ ਦੇ ਕਰੀਬ ਇਹਨਾਂ ਨੇ ਇਸੇ ਕੰਮ ਤੇ ਲੰਘਾਤੇ, ਪਰ ਕੋਈ ਵੀ ਮੁੱਦੇ ਦੀ ਗੱਲ ਨਹੀਂ ਕੀਤੀ। ਤਿੰਨ ਸਾਲ ਤੋਂ ਬੀਬੀਐਮਬੀ ਦੇ ਵਿੱਚੋਂ ਸਾਡੇ ਪੰਜਾਬ ਦੀ ਨੁਮਾਇੰਦਗੀ ਖਤਮ ਹੋਈ। ਕੋਈ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਕੋਈ ਰਿਟ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਇਹਨਾਂ ਦਾ ਐਡਵੋਕੇਟ ਜਨਰਲ, ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬ ਦੇ ਕੋਈ ਵਡੇਰੇ ਹਿੱਤਾਂ ਦੀ ਗੱਲ ਕਰੀ ਜਾਵੇ। ਪੰਜਾਬ ਨੂੰ ਐ ਲੁਟਾਇਆ ਜਾ ਰਿਹਾ, ਪੰਜਾਬ ਬਰਬਾਦੀ ਦੇ ਕੰਢੇ ਤੇ ਆ ਰਿਹਾ ਇਸ ਟਾਈਮ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਹਾਂ, ਸੋ ਇਹ ਸਨ ਅ, ਕਾਂਗਰਸ ਪਾਰਟੀ ਦੇ ਸਪੋਕਸਪਰਸਨ ਫਰੀਦਕੋਟ ਤੋਂ ਧਵਲਜੀਤ ਧੌਂਸੀ, ਜਿਨ੍ਹਾਂ ਵੱਲੋਂ ਬਾਖੂਬੀ ਕਿਹਾ ਗਿਆ ਕਿ ਸਰਕਾਰ ਵੱਲੋਂ ਜੋ ਐਕਟ ਦੇ ਉੱਪਰ ਗੱਲਬਾਤ ਕੀਤੀ ਗਈ ਹੁਣ ਰੱਦ ਕੀਤਾ ਜਾਵੇਗਾ, ਕਿਉਂਕਿ ਅ, ਸਮੇਂ ਤੋਂ ਪਹਿਲਾਂ ਹੀ ਜਦੋਂ ਇਹ ਇਸ ਮੈਨੇਜਮੈਂਟ ਵਿੱਚੋਂ ਭਾਰਤ ਨੂੰ ਪਾਸੇ ਕੀਤਾ, ਪੰਜਾਬ ਨੂੰ ਪਾਸੇ ਕੀਤਾ ਗਿਆ ਸੀ, ਤਾਂ ਉਸ ਸਮੇਂ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਨਹੀਂ ਕੀਤਾ ਗਿਆ, ਹਰ ਹਰ ਇੱਕ ਪਾਰਟੀਆਂ ਵੱਲੋਂ ਸਵਾਲ ਚੁੱਕੇ ਗਏ ਸੀ। ਹੁਣ ਵੀ ਜਿਹੜਾ ਲਗਾਤਾਰ ਕਿਸਾਨ ਜਥੇਬੰਦੀਆਂ ਵੀ ਨੇ ਮੰਗ ਪੱਤਰ ਵੀ ਦੇ ਚੁੱਕੀਆਂ ਨੇ, ਪਾਣੀ ਦੇ ਮਸਲੇ ਤੇ ਬੋਲ ਰਹੀ ਬੋਲ ਵੀ ਚੁੱਕੀਆਂ ਨੇ, ਪਰ ਸੀਐਮ ਮਾਨ ਕਹਿ ਰਹੇ ਨੇ ਕਿ ਕਿਸਾਨ ਇਸ ਵਕਤ ਚੁੱਪ ਨੇ, ਜੋ ਪਾਣੀ ਦੀ ਗੱਲ ਕਰਦੇ ਨੇ ਉਹ ਚੁੱਪ ਨੇ। ਇਹ ਖਿਆਲ ਪਤਾ ਨਹੀਂ ਕਿੱਥੋਂ ਆਉਂਦੇ ਨੇ, ਕੀ ਗੱਲਬਾਤ ਹੁੰਦੀ ਹੈ, ਪਰ ਲੋਕ ਸੁਚੇਤ ਨੇ, ਅ, ਲੋਕ ਪਾਣੀਆਂ ਦੀ ਆਵਾਜ਼ ਚੁੱਕ ਰਹੇ ਨੇ, ਗੰਦੇ ਪਾਣੀ ਦੀ ਆਵਾਜ਼ ਚੁੱਕ ਰਹੇ ਨੇ। ਅ, ਪਰ ਦੇਖਣਾ ਹੋਏਗਾ ਕਿ ਅ, ਇਸ ਵੱਲ ਜਿਹੜੀ ਸਰਕਾਰਾਂ ਕਦੋਂ ਧਿਆਨ ਦਿੰਦੀਆਂ। ਜਾਂ ਪਾਣੀ ਦਾ ਮਸਲਾ ਹੈ, ਜਿਸ ਤਰ੍ਹਾਂ ਹੁਣ ਜੰਗ ਦਾ ਮਸਲਾ ਹੱਲ ਹੋਇਆ ਹੈ, ਪਾਣੀ ਦਾ ਮਸਲਾ ਹੱਲ ਹੁੰਦਾ ਹੈ ਤੇ ਪੰਜਾਬ ਦੇ ਵਿੱਚ ਜੋ ਕਿਹਾ ਜਾਂਦਾ ਸੀ ਪੰਜਾਬ ਦੀ ਇੱਕ ਬੂੰਦ ਵੀ ਨਹੀਂ ਦਿੱਤੀ ਜਾਵੇਗੀ, ਉਹ ਬੂੰਦ ਹੁਣ ਪੰਜਾਬ ਵਿੱਚ ਰਹੇਗੀ ਕਿ ਨਹੀਂ? ਕੈਮਰਾਮੈਨ ਧਰਮਿੰਦਰ ਨਾਲ।